ਜਿਹੜਾ ਵੀ ਪਰਮਾਤਮਾ ਦੀ, ਗੁਰੂ ਦੀ ਸੇਵਾ ਕਰਦਾ, ਉਹ ਆਪਣੇ ਘਰ ਦਾ ਕੰਮ ਕਰਦਾ। ਜਿਸ ਤਰ੍ਹਾਂ ਹੁਣ ਆਪਾਂ ਸੰਗਤ ਦੇ ਵਿੱਚ ਜੁੜ ਬੈਠ ਕੇ ਸਿਮਰਨ ਕਰ ਰਹੇ ਆ, ਇਹ ਸਾਡੇ ਆਪਣੇ ਘਰ ਦਾ ਕੰਮ ਆ। ਸੋ ਇਸ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਇਹ ਬਚਨ ਕਰਦੇ ਆ, ਜੋ ਗੁਰ ਕੀ ਜਨ ਸੇਵਾ ਕਰੇ ਸੋ ਘਰ ਕੇ ਕੰਮ ਹਰ ਲਾਇਆ, ਮੇਰੇ RAM ਤੋੜ ਬੰਧਨ ਮਾਇਆ ਘਰ ਕੇ ਕੰਮ ਹਰ ਲਾਏ। ਸੋ ਆਪਣੇ ਮਾਲਕ ਨੇ ਕਿਰਪਾ ਕਰਕੇ ਆਪਣੇ ਬੰਧਨ ਤੋੜੇ ਆ, ਬੰਧਨਾਂ ਤੋਂ ਮੁਕਤ ਆਪਾਂ ਨੂੰ ਕੀਤਾ ਤੇ ਆਪਾਂ ਸੰਗਤ ਵਿੱਚ ਬੈਠ ਕੇ ਪਰਮਾਤਮਾ ਦੀ ਸੇਵਾ ਕਰ ਰਹੇ, ਆਪਣੇ ਘਰ ਦਾ ਕੰਮ ਕਰ ਰਹੇ ਆ। ਤੇ ਇਹ ਐਸੀ ਅਵਸਥਾ ਦੇ ਵਿੱਚ ਇਹ ਜਗਿਆਸੂ ਬੇਨਤੀਆਂ ਕਰਦੇ ਆ ਮਾਲਕ ਦੇ ਚਰਨਾਂ ਵਿੱਚ ਕਿ ਮਹਾਰਾਜ ਕਿਰਪਾ ਕਰੋ ਕਿ ਸਾਨੂੰ ਆਪਣੇ ਘਰ ਦਾ ਕੰਮ ਬਖਸ਼ਿਸ਼ ਕਰੋ। ਤੇ ਜਦੋਂ ਪਰਮਾਤਮਾ ਖੁਸ਼ ਹੁੰਦਾ ਸਾਡੇ ਉੱਤੇ, ਦਿਆਲ ਹੁੰਦਾ ਵਾ, ਮਹਾਰਾਜ ਕਹਿੰਦੇ ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੇ ਅਵਰੈ ਨਾਮ ਜਪਾਵੇ। ਭਾਵ ਜਦੋਂ ਪਰਮਾਤਮਾ ਸਾਡੇ ਉੱਤੇ ਦਿਆਲ ਹੁੰਦਾ ਵਾ ਤੇ ਇਹ ਸਾਡੇ ਉੱਤੇ ਬਖਸ਼ਿਸ਼ ਕਰ ਦਿੰਦਾ ਕਿ ਸਾਨੂੰ ਇਹ ਜਪਣ ਦਾ ਜਿਹੜਾ ਵਾ ਕੰਮ ਬਖਸ਼ ਦਿੰਦਾ ਵੀ ਤੁਸੀਂ ਜਪੋ ਤੇ ਨਾਲ ਦੇ ਨਾਲ ਆਪਣੇ ਸੰਗੀਆਂ ਸਾਥੀਆਂ ਨੂੰ ਵੀ ਜਪਾਓ। ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ। ਕਹਿੰਦੇ ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੇ ਅਵਰੇ ਨਾਮ ਜਪਾਵੇ। ਭਾਵ ਕਿ ਜਿਹੜਾ ਗੁਰੂ ਦਾ ਸਿੱਖ ਆਪ ਜਪਦਾ, ਦੂਸਰੇ ਨੂੰ ਵੀ ਜਪਾਉਂਦਾ, ਤੇ ਮਹਾਰਾਜ ਕਹਿੰਦੇ ਅਸੀਂ ਉਹਦੇ ਚਰਨਾਂ ਦੀ ਧੂੜ ਜਿਹੜੀ ਆ ਲੋਚਦੇ ਆ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਦਿਆਲ ਹੋਏ ਆ ਤੇ ਸਾਨੂੰ ਇਹ ਕੰਮ ਬਖਸ਼ਿਸ਼ ਕੀਤਾ ਆਪ ਜਪਣ ਦਾ ਤੇ ਦੂਸਰਿਆਂ ਨੂੰ ਜਪਾਉਣ ਦਾ। ਇਸ ਕਰਕੇ ਹੁਣ ਆਪਾਂ ਇਸੇ ਤਰ੍ਹਾਂ ਇਹ ਆਪਾਂ ਰੋਜ਼ ਦੀ ਰੋਜ਼ ਇਸ ਦੇਸ਼ ਦੇ ਵਿੱਚ ਆਉਂਦੇ ਆ, ਮਾਇਆ ਦੇ ਘਰ ਵਿੱਚ ਆਉਂਦੇ ਖੇਡਣ ਵਾਸਤੇ। ਤੇ ਜਦੋਂ ਇੱਧਰ ਆਉਣਾ ਤੇ ਆਪਾਂ ਉਸੇ ਵਕਤ ਹੀ ਜਿਹੜਾ ਵਾ ਜਪਣਾ ਸ਼ੁਰੂ ਕਰ ਦੇਣਾ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਦ੍ਰਿੜ ਕਰਾਇਆ ਵਾ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਇਹ ਉਦਮ ਆਪਾਂ ਰੋਜ਼ ਦੀ ਰੋਜ਼ ਕਰਨਾ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੇ। ਤੇ ਅੰਮ੍ਰਿਤਸਰ ਦੇ ਵਿੱਚ ਇਸ਼ਨਾਨ ਕਰਨਾ ਆਪਾਂ ਆਪਣੇ ਅੰਤਰਗਤ।
ਸੁੰਨ ਦੇ ਵਿੱਚ ਪ੍ਰਵੇਸ਼ ਕਰਨਾ। ਸੋ ਇਸ ਕਰਕੇ ਜਦੋਂ ਆਪਾਂ ਸੁੰਨ ਵਿੱਚ ਪ੍ਰਵੇਸ਼ ਕਰਾਂਗੇ ਤੇ ਉੱਥੇ ਸਾਡਾ ਅੰਮ੍ਰਿਤਸਰ ਦੇ ਵਿੱਚ ਇਸ਼ਨਾਨ ਹੁੰਦਾ, ਤਾਂ ਐਸੀ ਅਵਸਥਾ ਦੇ ਵਿੱਚ ਸਾਡਾ ਜਿਹੜਾ ਮਨ ਆ ਉਹ ਵਿਚਾਰਾਂ ਤੋਂ ਰਹਿਤ ਹੋ ਜਾਏਗਾ, ਫੁਰਨਿਆਂ ਤੋਂ ਰਹਿਤ ਹੋ ਜਾਏਗਾ। ਤੇ ਫਿਰ ਜਦੋਂ ਆਪਾਂ ਸੰਸਾਰ ਵਿੱਚ ਵਿਚਰਾਂਗੇ ਤੇ ਮਹਾਰਾਜ ਕਹਿੰਦੇ ਫਿਰ ਉਪਦੇਸ਼ ਗੁਰੂ ਹਰ ਹਰ ਜਪ ਜਾਪੇ, ਸਭ ਕਿਲਵਿਖ ਪਾਪ ਦੋਖ ਲਹਿ ਜਾਵੇ। ਵੀ ਸਾਡੇ ਜਿਹੜੇ ਕੀਤੇ ਹੋਏ ਪਾਪ ਹੋਣਗੇ, ਜਦੋਂ ਅਸੀਂ ਇਸ ਤਰ੍ਹਾਂ ਚੱਲਦੇ ਹੋਏ ਸਿਮਰਨ ਕਰਦੇ ਰਵਾਂਗੇ, ਉਹ ਸਾਰੇ ਸਾਡੇ ਖੰਡਨ ਹੋ ਜਾਣਗੇ। ਤੇ ਮਹਾਰਾਜ ਕਹਿੰਦੇ ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਫਿਰ ਇਸੇ ਤਰ੍ਹਾਂ ਜਦੋਂ ਦਿਨ ਚੜ੍ਹ ਜਾਂਦਾ ਤੇ ਫਿਰ ਆਪਾਂ ਗੁਰਬਾਣੀ ਗੁਰੂ ਦਾ ਜਿਹੜਾ ਉਹ ਅਭਿਆਸ ਕਰਨਾ, ਨਿਤਨੇਮ ਕਰਨਾ ਆਪਣਾ, ਜੋ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਰਹਿਤ ਮਰਿਆਦਾ ਦੱਸੀ ਉਹਦੇ ਮੁਤਾਬਕ ਆਪਾਂ ਸਾਰਿਆਂ ਨੇ ਚੱਲਣਾ। ਤੇ ਜਦੋਂ ਉਹਦੇ ਮੁਤਾਬਕ ਆਪਾਂ ਚੱਲਾਂਗੇ ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਇਹ ਆਪਾਂ ਨੂੰ ਕਹਿੰਦੇ, ਜੋ ਸਵਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਪਾਵੇ। ਉਹ ਫਿਰ ਗੁਰੂ ਦਾ ਸਿੱਖ ਗੁਰੂ ਦੇ ਮਨ ਨੂੰ ਭਾਉਂਦਾ, ਜਿਹੜਾ ਇਸ ਤਰ੍ਹਾਂ ਫਿਰ ਸਵਾਸ ਗਰਾਸ ਸਿਮਰਨ ਕਰਦਾ। ਤੇ ਉਹ ਆਪ ਇਕੱਲਾ ਨਹੀਂ ਕਰਦਾ, ਗੁਰੂ ਦਾ ਸਿੱਖ ਜਿਹੜਾ ਗੁਰੂ ਦੀ ਦੱਸੀ ਹੋਏ ਅਨੁਸਾਰ ਚੱਲਦਾ, ਮਹਾਰਾਜ ਕਹਿੰਦੇ ਫਿਰ ਉਹ ਦੂਸਰਿਆਂ ਨੂੰ ਵੀ ਨਾਲ ਜਿਹੜਾ ਵਾ ਇਹ ਪ੍ਰੇਰਨਾ ਦਿੰਦਾ ਵੀ ਇਸ ਤਰੀਕੇ ਦੇ ਨਾਲ ਸਿਮਰਨ ਕਰੋ। ਤੇ ਜਿਹੜਾ ਫਿਰ ਇਸ ਤਰ੍ਹਾਂ ਫਿਰ ਦੂਸਰਿਆਂ ਨੂੰ ਵੀ ਨਾਲ ਦੀ ਨਾਲ ਗੁਰੂ ਦੀ ਬਾਣੀ ਦਾ ਪ੍ਰਚਾਰ ਕਰਦਾ ਵਾ, ਤੇ ਉਹ ਫਿਰ ਗੁਰੂ ਉਹਦੇ ਉੱਤੇ ਪ੍ਰਸੰਨ ਹੁੰਦੇ, ਖੁਸ਼ ਹੁੰਦਾ ਉਹਦੇ ਉੱਤੇ ਮਾਲਕ। ਤੇ ਜਿਹਦੇ ਉੱਤੇ ਮਾਲਕ ਖੁਸ਼ ਹੋ ਗਿਆ ਤੇ ਉਹਨੂੰ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਜਿਹ ਠਾਕੁਰ ਸੋ ਪ੍ਰਸੰਨ ਭਇਓ, ਸਤ ਸੰਗਤ ਤਿਹ ਪਿਆਰ। ਉਹਨੂੰ ਸੰਗਤ ਦਾ ਪਿਆਰ ਬਖਸ਼ ਦਿੰਦੇ ਆ, ਜਿਹਦੇ ਉੱਤੇ ਪਰਮਾਤਮਾ ਖੁਸ਼ ਹੋ ਜਾਂਦਾ। ਤੇ ਜਿਹੜਾ ਸੰਗਤ ਵਿੱਚ ਆ ਗਿਆ ਤੇ ਉਹ ਫਿਰ ਪਰਮਾਤਮਾ ਦਾ ਜਿਹੜੀ ਕਿਰਪਾ ਦਾ ਪਾਤਰ ਬਣ ਜਾਂਦਾ, ਸੰਗਤ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਜਪ ਕੇ। ਕਿਉਂਕਿ ਮਹਾਰਾਜ ਕਹਿੰਦੇ ਹਉ ਮੂਰਖ ਕਾਰੇ ਲਾਈਆ ਨਾਨਕ ਹਰ ਕੰਮੇ, ਉਹਨੂੰ ਆਪਣਾ ਕੰਮ ਮਿਲ ਜਾਂਦਾ ਤੇ ਉਹ ਆਪਣਾ ਕੰਮ ਫਿਰ ਜਿਹੜਾ ਵਾ ਉਹ ਬੜੇ ਧਿਆਨ ਨਾਲ ਕਰਦਾ। ਜਿਸ ਤਰ੍ਹਾਂ ਹੁਣ ਆਪਾਂ ਦੁਨਿਆਵੀ ਕੰਮ ਧੰਦੇ ਕਰਦੇ ਹਾਂ ਤੇ ਬੜੇ ਆਪਾਂ ਧਿਆਨ ਨਾਲ ਕਰਦੇ ਵੀ ਕਿਤੇ ਕੋਈ ਸਾਡੇ ਕੰਮ ਵਿੱਚ ਰੁਕਾਵਟ ਨਾ ਪੈ ਜੇ, ਸਾਡਾ ਕੰਮ ਗਲਤ ਨਾ ਹੋ ਜੇ।
ਸੋ ਇਸ ਤਰ੍ਹਾਂ ਹੁਣ ਜਦੋਂ ਆਪਾਂ ਬਾਣੀ ਪੜ੍ਹਨੀ, ਸਿਮਰਨ ਕਰਨਾ, ਉਦੋਂ ਵੀ ਸਾਡਾ ਜਿਹੜਾ ਧਿਆਨ ਆ ਉਹ ਬੜਾ ਇਕਾਗਰ ਹੋਣਾ ਚਾਹੀਦਾ ਵੀ ਸਾਡਾ ਮਨ ਕਿਤੇ ਪਾਸੇ ਨਾ ਚਲਿਆ ਜਾਵੇ, ਕਿਉਂਕਿ ਅਸੀਂ ਆਪਣਾ ਕੰਮ ਕਰਨਾ ਤੇ ਜੇ ਆਪਣਾ ਕੰਮ ਕਰਨ ਲੱਗੇ ਸਾਡਾ ਧਿਆਨ ਪਾਸੇ ਚੱਲ ਜੇ ਤੇ ਉਹ ਕੰਮ ਤਾਂ ਸਾਡਾ ਫਿਰ ਸਹੀ ਨਾ ਹੋਵੇਗਾ। ਕੰਮ ਸਾਡਾ ਉਹ ਤਾਂ ਹੀ ਸਫਲ ਹੋਵੇਗਾ ਜਦੋਂ ਆਪਣਾ ਧਿਆਨ ਉਸ ਕਰਮ ਦੇ ਵਿੱਚ ਹੋਵੇਗਾ। ਹੁਣ ਦੁਨਿਆਵੀ ਤੌਰ 'ਤੇ ਤਾਂ ਬੜਾ ਜੀਵ ਸੁਚੇਤ ਰਹਿੰਦਾ ਕਰਮ ਕਰਨ ਵਾਸਤੇ, ਪਰ ਜਦੋਂ ਧਰਮ ਦੀ ਵਾਰੀ ਆਉਂਦੀ ਆ, ਸਿਮਰਨ ਦੀ ਵਾਰੀ ਆਉਂਦੀ ਆ, ਉਦੋਂ ਉਹਦਾ ਮਨ ਜਿਹੜਾ ਵਾ ਉਹ ਵਿਚਾਰਾਂ 'ਚ, ਖਿਆਲਾਂ 'ਚ ਚਲ ਜਾਂਦਾ, ਫੁਰਨਿਆਂ 'ਚ ਚਲ ਜਾਂਦਾ, ਕਿਉਂਕਿ ਇਹ ਕੰਮ ਨੂੰ ਉਹ ਇੱਕ ਖਾਨਾ ਪੂਰਤੀ ਤੌਰ 'ਤੇ ਕਰਦਾ ਵੀ ਚਲੋ 10 ਮਿੰਟ ਸਿਮਰਨ ਕਰ ਲੈਂਦੇ, ਚਲੋ ਬਾਣੀ ਪੜ੍ਹ ਲੈਂਦੇ 10 ਮਿੰਟ, ਤੇ ਉਹ ਆਪਣਾ ਉਹਦਾ ਧਿਆਨ ਟਾਈਮ ਵਾਲੇ ਪਾਸੇ ਹੋ ਜਾਂਦਾ ਵੀ ਹੁਣ ਇੰਨਾ ਟਾਈਮ ਮੈਂ ਬਾਣੀ ਪੜ੍ਹਨੀ ਆ ਜਾਂ ਇੰਨਾ ਪਾਠ ਮੈਂ ਕਰਨਾ। ਭਾਵ ਕਿ ਉਹਨੂੰ ਇਹ ਪਤਾ ਹੀ ਨਹੀਂ ਵੀ ਮੈਂ ਆਪਣੇ ਧਿਆਨ ਨੂੰ ਇਕਾਗਰ ਕਰਨਾ ਵਾ, ਆਪਣੇ ਧਿਆਨ ਨੂੰ ਜਿਹੜਾ ਉਹ ਸ਼ਬਦ ਦੇ ਨਾਲ ਜੋੜਨਾ। ਤੇ ਇਸ ਕਰਕੇ ਫਿਰ ਨਾ ਭੇਦ ਹੋਣ ਕਰਕੇ ਜੀਵ ਜਿਹੜਾ ਉਹ ਮਹਾਰਾਜ ਬਾਣੀ 'ਚ ਆਪਾਂ ਨੂੰ ਸਮਝਾਉਂਦੇ ਆ ਵੀ ਥੱਕ ਜਾਂਦਾ ਭਗਤੀ ਇਸ ਅਵਸਥਾ ਦੇ ਵਿੱਚ, ਆਪਣੀ ਮੱਤ ਅਨੁਸਾਰ ਕਰਦਾ ਕਰਦਾ ਉਹ ਥੱਕ ਜਾਂਦਾ। ਤੇ ਮਹਾਰਾਜ ਕਹਿੰਦੇ ਪੜ੍ਹਿਆ ਮੈਲ ਨਾ ਉਤਰੇ, ਪੁੱਛੋ ਗਿਆਨੀਆਂ ਜਾਏ। ਇਸ ਤਰ੍ਹਾਂ ਪੜ੍ਹ ਪੜ੍ਹ ਕੇ ਮੈਲ ਨਹੀਂ ਉਤਰਦੀ। ਕਹਿੰਦੇ ਪੜ੍ਹਿਆ ਮੈਲ ਨਾ ਉਤਰੇ, ਪੁੱਛੋ ਗਿਆਨੀਆਂ ਜਾਏ, ਮਨਮੁਖ ਹਰ ਹਰ ਕਰ ਥੱਕੇ, ਮੈਲ ਨਾ ਸਕੀ ਧੋਏ। ਹੁਣ ਇੱਕ ਪਾਸੇ ਮਹਾਰਾਜ ਕਹਿੰਦੇ ਮਨਮੁਖ ਆ, ਦੂਸਰੇ ਪਾਸੇ ਕਹਿੰਦੇ ਉਹ ਵੀ ਵਾਹਿਗੁਰੂ ਵਾਹਿਗੁਰੂ ਹਰ ਹਰ ਕਰਦਾ, ਪਰ ਉਹਦੀ ਮੈਲ ਨਹੀਂ ਧੋਤੀ ਜਾ ਰਹੀ। ਕਿਉਂ ਨਹੀਂ ਧੋਤੀ ਜਾ ਰਹੀ? ਕਿਉਂਕਿ ਉਹ ਧਿਆਨ ਦੇ ਨਾਲ ਨਹੀਂ ਬਾਣੀ ਨੂੰ ਪੜ੍ਹ ਰਿਹਾ, ਸਿਮਰਨ ਧਿਆਨ ਨਾਲ ਨਹੀਂ ਕਰਦਾ। ਤੇ ਜਿਹੜਾ ਵੀ ਧਿਆਨ ਨਾਲ ਨਹੀਂ ਕਰਦਾ ਉਹਦਾ ਫਿਰ ਮਨ ਨਹੀਂ ਧੋਤਾ ਜਾਂਦਾ। ਤੇ ਜਿਹਦਾ ਮਨ ਨਹੀਂ ਧੋਤਾ ਗਿਆ ਤੇ ਫਿਰ ਉਸ ਅਵਸਥਾ ਦੇ ਵਿੱਚ ਮਹਾਰਾਜ ਕਹਿੰਦੇ ਪ੍ਰਭ ਮੇਰਾ ਸਦਾ ਨਿਰਮਲਾ, ਮਨ ਨਿਰਮਲ ਪਾਇਆ ਜਾਏ। ਕਿ ਜੇ ਆਪਾਂ ਪਰਮਾਤਮਾ ਨੂੰ ਪਾਉਣਾ ਚਾਹੁੰਦੇ ਆ ਤੇ ਪਰਮਾਤਮਾ ਜਿਹੜਾ ਉਹ ਬੜਾ ਨਿਰਮਲ ਆ, ਉਹ ਸ਼ੁੱਧ ਆ, ਕਾਲਖ ਤੋਂ ਰਹਿਤ ਆ। ਤੇ ਜੇ ਆਪਾਂ ਉਸ ਪਰਮਾਤਮਾ ਨੂੰ ਪਾਉਣਾ ਚਾਹੁੰਦੇ ਆ ਤੇ ਸਾਨੂੰ ਵੀ ਕਾਲਖ ਤੋਂ ਰਹਿਤ ਹੋਣਾ ਪੈਣਾ, ਇਹ ਸਾਰੀ ਕਾਲਖ ਛੱਡਣੀ ਪੈਣੀ ਆ, ਜਿਹੜੀ ਕਾਲਖ ਲੱਗੀ ਹੋਈ ਆ ਉਹ ਲਾਹੁਣੀ ਪੈਣੀ ਆ। ਤੇ ਲੱਥੇਗੀ ਕਿੱਦਾਂ? ਜਦੋਂ ਅਸੀਂ ਸ਼ਬਦ ਨੂੰ ਆਪਣੇ ਕੰਨਾਂ ਨਾਲ ਸੁਣਾਂਗੇ, ਸ਼ਬਦ ਦਾ ਅਭਿਆਸ ਅਸੀਂ ਜਦੋਂ ਕਰਾਂਗੇ ਨਾ ਤੇ ਆਪਣੀ ਆਵਾਜ਼ ਨੂੰ ਕੰਨਾਂ ਨਾਲ ਸੁਣਾਂਗੇ ਤੇ ਫਿਰ ਸਾਡੇ ਮਨ ਦੀ ਮੈਲ ਲੱਥਣੀ ਸ਼ੁਰੂ ਹੋ ਜਾਏਗੀ। ਮਹਾਰਾਜ ਨੇ ਤਾਂ ਹੀ ਕਿਹਾ, ਉਪਦੇਸ਼ ਗੁਰੂ ਹਰ ਹਰ ਜਪ ਜਾਪੇ ਸਭ ਕਿਲਵਿਖ ਪਾਪ ਦੋਖ ਲਹਿ ਜਾਵੇ। ਸਾਰੇ ਸਾਡੇ ਕਿਲਵਿਖ ਪਾਪ ਖਤਮ ਹੋ ਜਾਣਗੇ। ਤੇ ਜੇ ਉਸ ਅਵਸਥਾ ਵਿੱਚ ਅਸੀਂ ਚੱਲਦੇ ਰਵਾਂਗੇ ਤੇ ਫਿਰ ਗੁਰਬਾਣੀ ਦੀ ਵੀ ਸਾਨੂੰ ਗਿਆਨ ਆਉਂਦਾ ਜਾਵੇਗਾ ਨਾਲ ਦੀ ਨਾਲ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਫਿਰ ਬਹਿੰਦੇ ਉੱਠਦੇ ਆਪਾਂ ਸਿਮਰਨ ਕਰੀ ਜਾਵਾਂਗੇ, ਕਿਉਂਕਿ ਉਹਦੇ ਵਿੱਚੋਂ ਫਿਰ ਰਸ ਨਿਕਲਦਾ ਆਵੇਗਾ। ਤੇ ਜੇ ਰਸ ਨਿਕਲਣ ਲੱਗ ਪਿਆ ਤੇ ਫਿਰ ਉਸ ਅਵਸਥਾ ਦੇ ਵਿੱਚ ਅਸੀਂ ਥੱਕਾਂਗੇ ਨਹੀਂ, ਕਿਉਂਕਿ ਮਹਾਰਾਜ ਕਹਿੰਦੇ ਮਨਮੁਖ ਹਰ ਹਰ ਕਰ ਥੱਕੇ ਮੈਲ ਨਾ ਸਕੀ ਧੋਏ। ਉਹਨਾਂ ਦੀ ਮੈਲ ਨਹੀਂ ਧੋਤੀ ਜਾ ਰਹੀ ਹੁੰਦੀ ਤੇ ਇਸ ਕਰਕੇ ਉਹਨਾਂ ਨੂੰ ਥਕਾਵਟ ਹੋ ਜਾਂਦੀ ਹੈ। ਇਹ ਨਿਸ਼ਾਨੀਆਂ ਹੁੰਦੀਆਂ ਜਦੋਂ ਆਪਾਂ ਮੰਨ ਲਓ ਆਪਾਂ ਬਾਣੀ ਪੜ੍ਹਦੇ ਨਾ, ਆਪਾਂ ਵੇਖਣਾ ਬਾਣੀ ਪੜ੍ਹਦੇ ਹਾਂ, ਜੇ ਤੇ ਸਾਨੂੰ ਧਿਆਨ ਸਾਡਾ ਜੁੜਿਆ ਹੋਵੇਗਾ ਤੇ ਫਿਰ ਸਾਡਾ ਸਰੀਰ ਹੌਲਾ ਹੁੰਦਾ ਜਾਵੇਗਾ, ਤੇ ਜੇ ਸਾਡਾ ਧਿਆਨ ਨਹੀਂ ਜੁੜਦਾ ਹੋਵੇਗਾ ਤੇ ਫਿਰ ਸਾਡਾ ਉਸ ਅਵਸਥਾ ਦੇ ਵਿੱਚ ਸਾਨੂੰ ਥਕਾਵਟ ਮਹਿਸੂਸ ਹੋਵੇਗੀ। ਸੋ ਇਸ ਕਰਕੇ ਹੁਣ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਆਪਾਂ ਨੂੰ ਸੰਗਤ ਬਖਸ਼ਿਸ਼ ਕੀਤੀ ਐਸੀ ਕਿ ਜਿੱਥੇ ਆਣ ਕੇ ਆਪਾਂ ਨੂੰ ਭੇਦ ਆਇਆ ਸਾਰਾ ਵੀ ਆਪਾਂ ਕਿਸ ਤਰ੍ਹਾਂ ਜਿਹੜਾ ਵਾ ਉਹ ਧਿਆਨ ਨੂੰ ਸ਼ਬਦ ਦੇ ਨਾਲ ਜੋੜਨਾ, ਕਿੱਦਾਂ ਧਿਆਨ ਇਕਾਗਰ ਕਰਨਾ। ਤੇ ਹੁਣ ਵੇਖੋ ਗੁਰਮੁਖ ਫਿਰ ਕਿੰਨਾ ਕਿੰਨਾ ਸਮਾਂ, ਲੰਮਾ ਸਮਾਂ ਸਿਮਰਨ ਕਰਦੇ, ਪਰ ਉਹਨਾਂ ਨੂੰ ਥਕਾਵਟ ਨਹੀਂ ਹੁੰਦੀ, ਉਹ ਥੱਕਦੇ ਨਹੀਂ, ਕਿਉਂਕਿ ਉਹਨਾਂ ਦਾ ਧਿਆਨ ਜੁੜਿਆ ਹੋਇਆ ਸ਼ਬਦ ਦੇ ਨਾਲ, ਉਹਨਾਂ ਦਾ ਧਿਆਨ ਬਦਲ ਗਿਆ, ਸਰੀਰ ਤੋਂ ਉੱਪਰ ਉੱਠ ਗਿਆ। ਤੇ ਇੱਕ ਪਾਸੇ ਫਿਰ ਉਹਨਾਂ ਨੂੰ ਨਾਲ ਦੀ ਨਾਲ ਰਸ ਵੀ ਆ ਰਿਹਾ ਉਹ ਬਾਣੀ ਪੜ੍ਹਨ ਦਾ, ਸਿਮਰਨ ਕਰਨ ਦਾ। ਤੇ ਆਮ ਜੀਵ ਵੇਖੇਗਾ ਵੀ ਇਹ ਵਾਰ-ਵਾਰ ਕਰਦੇ ਆ, ਇਹ ਅੱਕਦੇ ਨਹੀਂ, ਨਾ ਇਹ ਥੱਕਦੇ ਆ। ਹੁਣ ਜਿਸ ਤਰ੍ਹਾਂ ਸੰਸਾਰ ਵਿੱਚ ਆਪਾਂ ਵੇਖੀਏ ਵੀ ਕੋਈ ਮੋਬਾਇਲ ਚਲਾਉਂਦਾ ਹੋਵੇ, ਉਹ ਲੰਮਾ ਸਮਾਂ ਇਹ ਕਾਲ ਦੇ ਪੁਰਜ ਦਾ ਇਸਤੇਮਾਲ ਕਰਦਾ ਵਾ ਤੇ ਜੀਵ ਥੱਕਦਾ ਨਹੀਂ, ਕਿਉਂਕਿ ਉਹਦਾ ਧਿਆਨ ਜੁੜ ਗਿਆ ਕਿਤੇ। ਇਹ ਧਿਆਨ ਦਾ ਖੇਲ ਆ ਸਾਰਾ, ਵੀ ਜਦੋਂ ਕਿਸੇ ਤੇ ਉਹਦਾ ਧਿਆਨ ਜੁੜ ਗਿਆ ਤੇ ਫਿਰ ਉਹਨੂੰ ਪਤਾ ਨਹੀਂ ਲੱਗਦਾ ਵੀ ਸਮਾਂ ਕਿਹੜੇ ਵੇਲੇ ਲੰਘਦਾ ਜਾ ਰਿਹਾ। ਹੁਣ ਜੇ ਸਾਡਾ ਧਿਆਨ ਇੱਥੇ ਸ਼ਬਦ ਦੇ ਨਾਲ ਜੁੜ ਗਿਆ, ਆਪਾਂ ਹੁਣ ਇੱਥੇ ਬੈਠੇ ਆ ਤੇ ਆਪਾਂ ਹੁਣ ਗੁਰੂ ਮੰਤਰ ਦਾ ਸਿਮਰਨ ਕਰਾਂਗੇ, ਸਵਾਸ ਅੰਤਰਗਤ ਗਿਆ ਵਾਹੇ ਕਵਾਂਗੇ, ਬਾਹਰ ਆਇਆ ਤੇ ਗੁਰੂ ਬੋਲਾਂਗੇ, ਨੇਤਰ ਬੰਦ ਕਰਕੇ ਆਪਣੀ ਆਵਾਜ਼ ਨੂੰ ਸੁਣਾਂਗੇ, ਸਾਨੂੰ ਪਤਾ ਨਹੀਂ ਲੱਗੇਗਾ ਵੀ ਅਸੀਂ ਕਿੱਥੇ ਬੈਠੇ ਹੋਏ ਆ। ਵੀ ਸਾਡਾ ਧਿਆਨ ਜਿਹੜਾ ਉਹ ਇੰਨਾ ਅੰਤਰਮੁਖੀ ਹੋ ਜਾਏਗਾ, ਸਹਿਜ ਵਿੱਚ ਆ ਜਾਏਗਾ ਮਨ, ਵੀ ਸਾਡਾ ਇੱਥੋਂ ਉੱਠਣ ਨੂੰ ਜੀਅ ਨਹੀਂ ਕਰੇਗਾ। ਸਾਡਾ ਜੀਅ ਕਰੇਗਾ ਵੀ ਅਸੀਂ ਵਾਰ-ਵਾਰ ਇਹ ਕਰੀਏ, ਇਹ ਕਿਰਿਆ ਕਰੀਏ, ਇਹ ਵਾਰ-ਵਾਰ ਅਭਿਆਸ ਕਰੀਏ। ਤੇ ਸਮਝੋ ਜਦੋਂ ਸਾਡਾ ਇਹ ਵਾਰ-ਵਾਰ ਮਨ ਕਰਨ ਲੱਗ ਪਏ ਵੀ ਸਿਮਰਨ ਕਰੀਏ, ਬਾਣੀ ਪੜ੍ਹੀਏ, ਤੇ ਸਾਡਾ ਆਪਣਾ ਪਿਆਰ ਪੈਣਾ ਸ਼ੁਰੂ ਹੋ ਗਿਆ।
ਸੋ ਇਹ ਨਿਸ਼ਾਨੀਆਂ ਹੁੰਦੀਆਂ ਵਾ, ਜਦੋਂ ਆਪਾਂ ਇਸ ਰਸਤੇ ਤੇ ਚੱਲਦੇ ਆ ਨਾ, ਇਹ ਨਿਸ਼ਾਨੀਆਂ ਹੁੰਦੀਆਂ, ਇਹ ਨਿਸ਼ਾਨੀਆਂ ਪ੍ਰਗਟ ਹੁੰਦੀਆਂ ਸਾਡੇ ਜੀਵਨ ਦੇ ਵਿੱਚ। ਤੇ ਜਦੋਂ ਇਹ ਨਿਸ਼ਾਨੀਆਂ ਪ੍ਰਗਟ ਹੋਣ ਲੱਗ ਪੈਣ ਤੇ ਸਮਝੋ ਪਰਮਾਤਮਾ ਨੇ ਸਾਡੇ ਉੱਤੇ ਕਿਰਪਾ ਕਰ ਦਿੱਤੀ। ਹਉ ਮੂਰਖ ਕਾਰੇ ਲਾਈਆ, ਆਪਾਂ ਨੂੰ ਆਪਣੇ ਕੰਮ ਤੇ ਲਾਤਾ ਮਹਾਰਾਜ ਨੇ ਵੀ ਜਾਓ ਇਹ ਕੰਮ ਕਰੀ ਜਾਓ, ਤਕੜੇ ਹੋ ਕੇ ਸਿਮਰਨ ਕਰੀ ਜਾਓ। ਤੇ ਉਸ ਅਵਸਥਾ ਦੇ ਵਿੱਚ ਮਹਾਰਾਜ ਕਹਿੰਦੇ ਫਿਰ ਕੀ ਹੁੰਦਾ? ਕਹਿੰਦੇ ਉਸ ਅਵਸਥਾ 'ਚ ਜਦੋਂ ਸਾਡਾ ਮਨ ਚੱਲਦਾ ਵਾ ਤੇ ਮਹਾਰਾਜ ਕਹਿੰਦੇ ਸਹਿਜ ਆਨੰਦ ਹੋਵਾ ਵਡਭਾਗੀ ਮਨ ਹਰ ਹਰ ਮੀਠਾ ਲਾਇਆ। ਇਹ ਪਰਮਾਤਮਾ ਦਾ ਨਾਮ ਫਿਰ ਮਿੱਠਾ ਲੱਗਦਾ। ਜਨ ਕਹੇ ਨਾਨਕ ਲਾਵ ਪਹਿਲੀ ਆਰੰਭ ਕਾਜ ਰਚਾਇਆ, ਇੱਥੋਂ ਸਾਡਾ ਕਾਰਜ ਆਰੰਭ ਹੋ ਜਾਂਦਾ। ਸਾਡਾ ਵਾਰ-ਵਾਰ ਸਿਮਰਨ ਕਰਨ ਨੂੰ ਜਿਹੜਾ ਉਹ ਚਿੱਤ ਕਰੇਗਾ ਕਿ ਵਾਰ-ਵਾਰ ਅਸੀਂ ਸੰਗਤ ਕਰੀਏ, ਵਾਰ-ਵਾਰ ਸਿਮਰਨ ਕਰੀਏ। ਸੋ ਇਸ ਕਰਕੇ ਆਓ ਸਾਰੇ ਆਪਾਂ ਨਾਲ ਦੀ ਨਾਲ ਹੁਣ ਇਹ ਪ੍ਰੈਕਟੀਕਲ ਵੀ ਕਰੀਏ। ਆਪਾਂ ਸਿਰਫ ਇਹ ਗੱਲਾਂ ਬਾਤਾਂ ਤੱਕ ਨਾ ਸੀਮਿਤ ਰਹਿ ਜਾਈਏ, ਕਿਉਂਕਿ ਮਹਾਰਾਜ ਨੇ ਆਪਾਂ ਨੂੰ ਇਹ ਵੀ ਕਿਹਾ ਨਾ ਵੀ ਗੱਲੀਂ ਜੋਗ ਨਾ ਹੋਈ, ਵੀ ਗੱਲਾਂ ਦੇ ਨਾਲ ਕੋਈ ਜੋਗ ਨਹੀਂ ਹੁੰਦਾ, ਗੱਲਾਂ ਨਾਲ ਨਹੀਂ ਜੁੜਿਆ ਜਾਣਾ, ਆਪਾਂ ਨੂੰ ਇਹ ਅਭਿਆਸ ਕਰਨਾ ਪੈਣਾ ਵੀ ਗੱਲਾਂ ਬਾਤਾਂ ਤੇ ਆਪਾਂ ਤਾਂ ਕਰਦੇ, ਥੋੜ੍ਹਾ ਸਮਾਂ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਗਿਆਨ ਆ ਜੇ ਵੀ ਆਪਾਂ ਕਿਸ ਤਰ੍ਹਾਂ ਧਿਆਨ ਵਿੱਚ ਜਾਣਾ। ਸੋ ਇੰਨੇ ਕੁ ਗਿਆਨ ਦੀ ਆਪਾਂ ਨੂੰ ਲੋੜ ਹੈ, ਇਹ ਤੋਂ ਜ਼ਿਆਦਾ ਆਪਾਂ ਨੂੰ ਗਿਆਨ ਦੀ ਲੋੜ ਨਹੀਂ, ਕਿਉਂਕਿ ਜੇ ਬਹੁਤਾ ਗਿਆਨ ਦੇ ਵਿੱਚ ਵੀ ਚੱਲ ਗਏ ਤੇ ਫਿਰ ਕਈ ਵਾਰ ਗਿਆਨ ਦੇ ਦੁਆਰਾ ਵੀ ਸਾਡੇ ਵਿਚਾਰ ਵਧਣੇ ਸ਼ੁਰੂ ਹੋ ਜਾਂਦੇ ਆ। ਇੱਕ ਅਵਸਥਾ ਉਹ ਵਾ ਜਿੱਥੇ ਜਾ ਕੇ ਆਪਾਂ ਇਹ ਸਾਰਾ ਗਿਆਨ ਵੀ ਛੱਡ ਦੇਣਾ, ਕਿਉਂਕਿ ਜੇ ਆਪਾਂ ਧਿਆਨ 'ਚ ਜਾਣਾ ਤੇ ਉੱਥੇ ਫਿਰ ਗਿਆਨ ਵੀ ਆਪਾਂ ਨੂੰ ਛੱਡਣਾ ਪੈਂਦਾ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗਿਆਨ ਗਿਆਨ ਕਹੇ ਸਭ ਕੋਈ, ਕਥ ਕਥ ਬਾਦ ਕਰੇ ਦੁਖ ਹੋਈ। ਵੀ ਜੇ ਆਪਾਂ ਗਿਆਨ ਤੱਕ ਸੀਮਿਤ ਹੋ ਗਏ, ਗਿਆਨ ਤੱਕ ਹੀ ਸੀਮਿਤ ਰਵਾਂਗੇ ਤੇ ਫਿਰ ਆਪਾਂ ਉਸ ਅਵਸਥਾ ਦੇ ਵਿੱਚ ਵਿਚਾਰਾਂ 'ਚ ਚੱਲ ਜਾਂਗੇ, ਫੁਰਨਿਆਂ 'ਚ ਚੱਲ ਜਾਂਗੇ, ਤ੍ਰੈ ਗੁਣਾਂ ਦੇ ਵਿੱਚ ਮਨ ਆ ਗਿਆ ਤੇ ਇੱਥੇ ਮਨ ਦੁਖੀ ਹੋ ਜਾਏਗਾ। ਸੋ ਇਸ ਕਰਕੇ ਹੁਣ ਆਪਾਂ ਇਹ ਗਿਆਨ ਤੋਂ ਵੀ ਉੱਪਰ ਉੱਠ ਜਾਣਾ, ਧਿਆਨ ਦੀ ਅਵਸਥਾ ਵਿੱਚ ਜਾਣਾ ਸਾਰਾ, ਕਿਉਂਕਿ ਸਾਰਾ ਖੇਲ ਧਿਆਨ ਦਾ ਵਾ। ਆਪਾਂ ਗੁਰਬਾਣੀ ਗੁਰੂ ਪੜ੍ਹਦੇ ਹਾਂ ਤੇ ਮਹਾਰਾਜ ਸਾਨੂੰ ਵਾਰ-ਵਾਰ ਇਹ ਸਾਰਾ ਖੇਲ ਸਮਝਾ ਰਿਹਾ ਵੀ ਸੁਣਿਆ ਲਾਗੇ, ਵੀ ਸੁਣਨ ਦੇ ਨਾਲ ਸਾਡਾ ਧਿਆਨ ਸਹਿਜ ਵਿੱਚ ਲੱਗਣਾ, ਉਸ ਤਰ੍ਹਾਂ ਨਹੀਂ ਲੱਗਣਾ। ਤੇ ਵੀ ਜ਼ਿਆਦਾਤਰ ਕੀ ਹੋ ਰਿਹਾ ਵਾ ਕਿ ਜੀਵ ਬਾਣੀ ਪੜ੍ਹ ਰਿਹਾ ਵਾ, ਸਿਮਰਨ ਕਰ ਰਿਹਾ ਵਾ, ਉਹ ਸੁਣ ਨਹੀਂ ਰਿਹਾ। ਆਪਾਂ ਨੂੰ ਭਾਈ ਸਾਹਿਬ ਹੁਣਾਂ ਨੇ ਇਹ ਸਮਝਾਤਾ ਵੀ ਸੁਣਨਾ, ਜੋ ਅਸੀਂ ਬੋਲਣਾ ਉਹਨੂੰ ਸੁਣਨਾ।
ਤੇ ਜੇ ਸੁਣਨਾ ਸ਼ੁਰੂ ਕਰਾਂਗੇ, ਸਾਡਾ ਧਿਆਨ ਸਹਿਜ ਵਿੱਚ ਲੱਗੇਗਾ, ਸਾਡਾ ਮਨ ਸਹਿਜ ਵਿੱਚ ਆ ਜਾਏਗਾ। ਸੋ ਇਸ ਕਰਕੇ ਜੇ ਸਾਡਾ ਮਨ ਸਹਿਜ ਵਿੱਚ ਹੋ ਗਿਆ, ਮਨ ਨੂੰ ਸ਼ਾਂਤੀ ਆ ਗਈ, ਮਨ ਸਹਿਜ ਵਿੱਚ ਆ ਗਿਆ, ਤੇ ਫਿਰ ਆਪਣੀ ਬਾਣੀ ਨੂੰ ਪੜ੍ਹਨਾ, ਸਿਮਰਨ ਕਰਨਾ, ਇਹ ਸਾਰਾ ਕੁਝ ਹੀ ਸਾਡਾ ਫਿਰ ਪ੍ਰਵਾਨ ਹੋ ਗਿਆ। ਤੇ ਜੇ ਆਪਣਾ ਧਿਆਨ ਨਹੀਂ ਸਹਿਜ ਵਿੱਚ ਆਉਂਦਾ, ਆਪਾਂ ਬਾਣੀ ਪੜ੍ਹ ਰਹੇ ਹਾਂ, ਸਿਮਰਨ ਕਰ ਰਹੇ ਹਾਂ, ਗੁਰੂ ਘਰ ਜਾ ਰਹੇ ਹਾਂ, ਤੇ ਫਿਰ ਮਹਾਰਾਜ ਸਾਨੂੰ ਸਮਝਾਉਂਦੇ ਆ ਵੀ ਉੱਥੇ ਜਾ ਕੇ ਤੁਸੀਂ ਜੋ ਵੀ ਕਰ ਰਹੇ ਆ, ਉਹਦੇ ਬਦਲੇ ਤੁਹਾਨੂੰ ਕੀ ਪ੍ਰਾਪਤ ਹੋਇਆ। ਤੇ ਜੇ ਆਪਾਂ ਉਸ ਅਵਸਥਾ ਦੇ ਵਿੱਚ ਇਹ ਵਿਚਾਰ ਨਹੀਂ ਕਰਦੇ ਕਿ ਜੇ ਆਪਾਂ ਸੰਗਤ ਵਿੱਚ ਗਏ ਆ, ਸੰਗਤ ਵਿੱਚ ਜਾ ਕੇ ਸਾਨੂੰ ਕੀ ਮਿਲਿਆ। ਹਾਂ, ਉਹ ਦੁਨਿਆਵੀ ਤੌਰ ਤੇ ਨਾ ਹੋਵੇ ਵੀ ਆਪਾਂ ਦੁਨਿਆਵੀ ਤੌਰ ਤੇ ਕਹੀਏ ਵੀ ਹਾਂ ਸਾਨੂੰ ਅੱਜ ਹੀ ਸਾਡੇ ਕੋਲ ਕੋਠੀ ਨਹੀਂ ਸੀ ਹੈਗੀ, ਸਾਡੇ ਕੋਲ ਕਾਰ ਨਹੀਂ ਸੀ ਹੈਗੀ, ਸਾਨੂੰ ਇਹ ਚੀਜ਼ਾਂ ਦੀ ਨਹੀਂ ਗੱਲ ਹੋ ਰਹੀ ਇੱਥੇ। ਇੱਥੇ ਗਿਆਨ ਗੱਲ ਹੋ ਰਹੀ ਆ ਵੀ ਸਾਡੇ ਮਨ ਨੂੰ ਕੀ ਮਿਲਿਆ, ਕਿਉਂਕਿ ਖੇਡ ਮਨ ਦਾ ਵਾ। ਜੋ ਕੁਝ ਤਨ ਨੂੰ ਮਿਲ ਰਿਹਾ ਵਾ, ਇਹ ਸਾਰਾ ਕੁਝ ਇੱਥੋਂ ਦਾ ਵਾ, ਇੱਥੇ ਰਹਿ ਜਾਂਦਾ। ਇੱਥੋਂ ਤੱਕ ਕਿ ਸਾਡਾ ਤਨ ਵੀ ਇੱਥੇ ਰਹਿ ਜਾਣਾ ਤੇ ਅੱਗੇ ਜਿੰਨਾ ਜਾਣਾ ਉਹ ਮਨ ਨੇ ਜਾਣਾ। ਤੇ ਮਨ ਦੀ ਜਿਹੋ ਜਿਹੀ ਅਵਸਥਾ ਹੋਵੇਗੀ ਸਾਡੀ, ਉਹੋ ਜਿਹਾ ਹੀ ਅੱਗੇ ਸਾਨੂੰ ਥਾਂ ਮਿਲੇਗਾ, ਉਹੋ ਜਿਹਾ ਹੀ ਸਾਨੂੰ ਅੱਗੇ ਫਲ ਮਿਲੇਗਾ, ਜਿਹੋ ਜਿਹੀ ਸਾਡੇ ਮਨ ਦੀ ਅਵਸਥਾ ਹੋਵੇਗੀ। ਜਿੱਧਰ ਸਾਡਾ ਧਿਆਨ ਹੋਵੇਗਾ ਉਧਰ ਨੂੰ ਅਸੀਂ ਜਾ ਸਕਦੇ ਹਾਂ। ਇਹ ਨਹੀਂ ਵੀ ਜੇ ਹੁਣ ਸਾਡਾ ਧਿਆਨ ਹੋਰ ਕਿਸੇ ਪਾਸੇ ਹੋਵੇ ਤੇ ਅਸੀਂ ਬਾਅਦ ਵਿੱਚ ਕਹੀਏ ਵੀ ਹੁਣ ਮਹਾਰਾਜ ਮੁਕਤੀ ਦੇ ਦਿਓ, ਇੱਦਾਂ ਦੀ ਤਾਂ ਨਹੀਂ ਹੋਣਾ। ਹੁਣ ਜੇ ਸਾਡਾ ਸਾਰੀ ਉਮਰ ਮੁਕਤ ਹੋਣ ਵਾਸਤੇ ਕੁਝ ਕੀਤਾ ਨਾ ਹੋਵੇ ਤੇ ਅੰਤਮ ਸਮੇਂ ਆਪਾਂ ਕਹੀਏ ਵੀ ਹੁਣ ਮਹਾਰਾਜ ਮੁਕਤ ਕਰ ਦਿਓ। ਇਸ ਕਰਕੇ ਉਸ ਹਾਂ ਪਰਮੇਸ਼ਰ ਆਪਣੇ ਉੱਤੇ ਦਇਆਵਾਨ ਹੋ ਜੇ, ਸਾਡੇ ਉੱਤੇ ਖੁਸ਼ ਹੋ ਜੇ ਤੇ ਸਾਨੂੰ ਉਹ ਕਿਸ ਵੀ ਟਾਈਮ ਮੁਕਤ ਕਰ ਸਕਦਾ ਵਾ। ਪਰ ਇਹਦਾ ਮਤਲਬ ਇਹ ਨਹੀਂ ਆ ਵੀ ਆਪਾਂ ਕੁਝ ਕਰਨਾ ਨਹੀਂ। ਸੋ ਇਸ ਕਰਕੇ ਮਹਾਰਾਜ ਕਹਿੰਦੇ ਜੇਹੀ ਸੁਰਤ ਤੇਹਾ ਤਿਨ ਰਾਹੋ, ਜਿਹੋ ਜਿਹੀ ਸਾਡੀ ਸੁਰਤ ਹੋਵੇਗੀ ਨਾ ਤੇ ਸਾਡੇ ਅਗਲੇ ਪਾਸੇ ਸਾਡਾ ਉਹੋ ਜਿਹਾ ਹੀ ਰਾਹ ਹੁਣ ਤਿਆਰ ਹੁੰਦਾ, ਉੱਧਰ ਹੀ ਸਾਨੂੰ ਜਾਣਾ ਪੈਣਾ ਜਿੱਧਰ ਅਸੀਂ ਧਿਆਨ ਰੱਖਾਂਗੇ। ਸੋ ਇਸ ਕਰਕੇ ਆਪਾਂ ਆਓ ਸਾਰੇ ਕੋਸ਼ਿਸ਼ ਕਰੀਏ ਵੀ ਆਪਣਾ ਜਿਹੜਾ ਧਿਆਨ ਆ ਉਹ ਸ਼ਬਦ ਆਪਣੇ ਆਵਾਜ਼ ਦੇ ਵਿੱਚ ਰੱਖੀਏ, ਵੀ ਸਾਡਾ ਇਹ ਮਾਇਆ ਵੱਲੋਂ ਜਿਹੜਾ ਧਿਆਨ ਆ, ਵਿਚਾਰਾਂ ਵੱਲੋਂ ਖਿਆਲ ਆ, ਇਹ ਖਿਆਲ ਰੁਕ ਜਾਣ।
ਤੇ ਆਪਣਾ ਮਨ ਸਹਿਜ ਵਿੱਚ ਆ ਜੇ। ਮਹਾਰਾਜ ਬਾਣੀ 'ਚ ਕਹਿੰਦੇ ਨਾ, ਕਿਆ ਪੜੀਏ ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ। ਕਹਿੰਦੇ ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਜੇ ਆਪਣਾ ਮਨ ਸਹਿਜ ਵਿੱਚ ਨਹੀਂ ਨਾ ਆਇਆ ਤੇ ਭਾਵੇਂ ਆਪਾਂ ਜੋ ਮਰਜ਼ੀ ਕਰ ਰਹੇ ਆ, ਭਾਵੇਂ ਆਪਾਂ ਨੂੰ ਜਿੰਨੇ ਮਰਜ਼ੀ ਸਾਲ ਹੋ ਗਏ ਆ ਕਰਦਿਆਂ, ਤਾਂ ਵੀ ਨਹੀਂ ਕੋਈ ਫਾਇਦਾ। ਜੇ ਮਨ ਨੂੰ ਸ਼ਾਂਤੀ ਨਹੀਂ ਨਾ ਆਈ ਤੇ ਫਿਰ ਸਾਲਾਂ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਖੇਲ ਧਿਆਨ ਦਾ ਵਾ। ਪੜੀਏ ਜੇਤੇ ਬਰਸ ਬਰਸ, ਪਰ ਪੜੀਏ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਸੋ ਇਸ ਕਰਕੇ ਬਾਕੀ ਤਾਂ ਸਾਰੀਆਂ ਹਉਮੈ ਦੀਆਂ ਹੀ ਝੱਖਾਂ, ਹਉਮੈ ਦੀਆਂ ਹੀ ਸਾਰੀਆਂ ਗੱਲਾਂ ਹੋਣਗੀਆਂ ਜੇ ਸਾਡਾ ਮਨ ਸਹਿਜ ਵਿੱਚ ਨਹੀਂ ਆਵੇਗਾ ਤੇ। ਸੋ ਇਸ ਕਰਕੇ ਇਸ ਤੋਂ ਅੱਗੇ ਆਪਾਂ ਵਿਚਾਰ ਫਿਰ ਕਰਾਂਗੇ। ਪਹਿਲਾਂ ਥੋੜ੍ਹਾ ਆਪਾਂ ਆਪਣੇ ਧਿਆਨ ਨੂੰ, ਆਪਣੇ ਮਨ ਨੂੰ ਸਹਿਜ ਵਿੱਚ ਲੈ ਆਈਏ, ਕਿਉਂਕਿ ਜੇ ਮਨ ਸਹਿਜ ਵਿੱਚ ਹੋਵੇਗਾ ਤੇ ਸਾਨੂੰ ਕਾਹਲੀ ਨਹੀਂ ਪਵੇਗੀ। ਫਿਰ ਅਸੀਂ ਕਹਾਂਗੇ ਵੀ ਨਹੀਂ ਕੋਈ ਨਹੀਂ, 10 ਮਿੰਟ ਹੋਰ ਲਾ ਲੈਂਦੇ ਹਾਂ। ਤੇ ਜੇ ਮਨ ਕਾਹਲਾ ਪੈ ਗਿਆ ਤੇ ਫਿਰ ਉਸ ਅਵਸਥਾ ਦੇ ਵਿੱਚ ਕਾਹਲੀ ਦਾ ਇਹ ਖੇਲ ਨਹੀਂ, ਇਹ ਖੇਲ ਹੀ ਸਹਿਜ ਦਾ। ਹੁਣ ਜੀਵ ਅੱਜ ਕੱਲ੍ਹ ਕੀ ਹੋ ਰਿਹਾ ਵੀ ਹਰੇਕ ਕੰਮ ਕਾਹਲੀ 'ਚ ਹੋ ਰਿਹਾ ਆਪਣਾ, ਤੇ ਉਦਾਂ ਹੀ ਆਪਾਂ ਭਗਤੀ ਵੀ ਕਾਹਲੀ 'ਚ ਸ਼ੁਰੂ ਕਰ ਦਿੱਤੀ।
ਹੋ ਗਈ ਜੀ, ਹੋ ਗਈ।
ਕਿਉਂਕਿ ਭਗਤੀ ਤੇ ਸਹਿਜ ਵਿੱਚ, ਭਗਤੀ ਨੇ ਸਾਨੂੰ ਸਹਿਜ ਵਿੱਚ ਲਿਆਉਣਾ ਸੀ, ਤੇ ਪਰ ਅਸੀਂ ਭਗਤੀ ਵੀ ਫਿਰ ਉਦਾਂ ਹੀ ਕਾਹਲੀ ਕਾਹਲੀ ਦੇ ਵਿੱਚ, ਉਹ ਵੀ ਬਾਣੀ ਵੀ ਕਾਹਲੀ ਪੜ੍ਹਦੇ, ਸਾਰਾ ਕੁਝ ਹੀ ਫਿਰ ਉਹ ਛੇਤੀ ਛੇਤੀ ਨਿਬੇੜਨ ਨੂੰ ਗੱਲ ਕਰਦੇ ਆ। ਵੀ ਇਹ ਨਹੀਂ ਵੀ ਬਾਣੀ ਮਤਲਬ ਕਿ ਵੀ ਬਾਣੀ ਤੇਜ਼ ਪੜ੍ਹਨੀ ਜਾਂ ਵੀ ਆਪਾਂ ਤੇ ਸਿਮਰਨ ਤੇਜ਼ ਕਰਨਾ, ਨਹੀਂ, ਉਹ ਇੱਕ ਵੱਖਰਾ ਵਿਸ਼ਾ ਹੈਗਾ। ਇਹ ਮਨ ਸਾਡਾ ਮਨ ਅੰਦਰੋਂ ਕਾਹਲਾ ਪੈ ਰਿਹਾ ਵੀ ਛੇਤੀ ਛੇਤੀ ਆਹ ਕੰਮ ਖਤਮ ਹੋ ਜੇ ਤੇ ਮੈਂ ਉੱਠ ਕੇ ਭੱਜਾਂ, ਤੇ ਭੱਜ ਕੇ ਕਿੱਥੇ ਜਾਣਾ? ਫਿਰ ਉੱਥੇ ਹੀ ਤ੍ਰੈ ਗੁਣਾਂ 'ਚ, ਵਿਚਾਰਾਂ 'ਚ, ਫੁਰਨਿਆਂ 'ਚ, ਜਿੱਥੇ ਉਹਨੂੰ ਚੰਗਾ ਲੱਗਦਾ, ਜਿੱਥੇ ਮਨ ਦਾ ਧਿਆਨ ਜੁੜਿਆ ਆ, ਉੱਥੇ ਫਿਰ ਜਾ ਕੇ ਬਵੇਗਾ। ਉੱਥੇ ਫਿਰ ਉਹਨੂੰ ਭਾਵੇਂ ਲੰਮਾ ਸਮਾਂ ਬੈਠਾ ਰਵੇ, ਉਹਨੂੰ ਪਤਾ ਨਹੀਂ ਲੱਗੇਗਾ, ਹਨਾ। ਇਸ ਕਰਕੇ ਮੈਂ ਕਹਿੰਦੇ ਕੂੜਿਆਰ ਕੂੜਿਆਰੀ ਜਾਏ ਰਲੇ, ਜਿਹੜਾ ਫਿਰ ਜਿਹਦਾ ਉਧਰ ਧਿਆਨ ਹੋਇਆ ਉਹ ਫਿਰ ਉੱਥੇ ਜਾ ਕੇ ਰਲ ਜੇਗਾ। ਉਹਦਾ ਮਹਾਰਾਜ ਕਹਿੰਦੇ ਨਾ, ਉਹਦਾ ਫਿਰ ਇੱਥੇ ਚਿੱਤ ਉਦਾਸ ਹੋਵੇਗਾ, ਸੰਗਤ ਵਿੱਚ ਬੈਠੇਗਾ ਨਾ, ਉਹਦਾ ਮਨ ਉਦਾਸ ਹੋਵੇਗਾ। ਮਹਾਰਾਜ ਬਾਣੀ ਦੇ ਵਿੱਚ ਕਹਿੰਦੇ ਨਾ ਵੀ ਕੂੜਿਆਰਾਂ ਚਿੱਤ ਉਦਾਸ, ਜਿਹਦਾ ਧਿਆਨ ਕੂੜ ਦੇ ਨਾਲ ਜੁੜਿਆ ਹੋਵੇਗਾ ਨਾ, ਉਹਦਾ ਮਨ ਉਦਾਸ ਹੋਵੇਗਾ ਸੰਗਤ ਵਿੱਚ ਬੈਠਿਆਂ, ਉਹਨੂੰ ਖੁਸ਼ੀ ਜਿਹੀ ਨਹੀਂ ਆਵੇਗੀ, ਉਹਨੂੰ ਖੇੜਾ ਜਿਹਾ ਨਹੀਂ ਆਵੇਗਾ। ਤੇ ਜਿਹਦਾ ਪਿਆਰ ਹੋਊਗਾ ਉਹਦੇ ਨਾਲ, ਤੇ ਉਹ ਝੂਮੇਗਾ। ਜਿਹਦਾ ਉਹਦੇ ਨਾਲ ਪਿਆਰ ਹੋਊਗਾ ਨਾ, ਉਹਦਾ ਮਨ ਝੂਮ ਉੱਠੂਗਾ ਸੰਗਤ ਵਿੱਚ ਬੈਠ ਕੇ।
ਸੋ ਇਸ ਕਰਕੇ ਸੋ ਆਓ ਆਪਣੇ ਤੇ ਕਿਰਪਾ ਹੋਵੇ ਕਿ ਆਪਾਂ ਸੰਗਤ ਵਿੱਚ ਬੈਠੀਏ ਤੇ ਸਾਡਾ ਮਨ ਜਿਹੜਾ ਵਾ ਨਾ ਇਹ ਝੂਮ ਝੂਮ ਉੱਠੇ ਪਰਮਾਤਮਾ ਦੇ ਨਾਮ ਦੇ ਵਿੱਚ, ਉਹਦੇ ਰਸ ਦੇ ਵਿੱਚ। ਸੋ ਆਓ ਸਾਰੇ ਕਰੋ ਕਿਰਪਾ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।